ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਅਨਮੋਲ ਸ਼ਰਮਾ। ਇਸ ਵਕਤ ਆਪਾਂ ਘਰੋਟੇ ਦੇ ਵਿੱਚ ਮੌਜੂਦ ਹੈਗੇ ਆ ਅਤੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਦੇ ਜਿਹੜੇ ਅ, ਇਲੈਕਸ਼ਨ ਹੈਗੇ ਨੇ ਔਰ ਇੱਥੇ ਅ, ਜਦੋਂ ਚੌਦਾਂ ਤਰੀਕ ਨੂੰ ਵੋਟਾਂ ਪਈਆਂ ਸੀਗੀਆਂ ਔਰ ਇਸ ਦੇ ਜਿਹੜੇ ਅੱਜ ਸਤਾਰਾਂ ਤਰੀਕ ਨੂੰ ਜਿਹੜੇ ਆ ਪਰਿਣਾਮ ਜਿਹੜੇ ਆ ਉਹ ਸਾਹਮਣੇ ਆਉਣਗੇ। ਇੱਕ ਵਾਰੀ ਤਸਵੀਰਾਂ ਤੁਹਾਨੂੰ ਵਿਖਾ ਦੇਣਾ ਚਾਹੁੰਦੇ ਆ ਕਿ ਇੱਥੇ ਘਰੋਟੇ ਦੇ ਵਿੱਚ ਜਿਹੜੀ ਆ ਆਮ ਆਦਮੀ ਪਾਰਟੀ ਜਿਹੜੀ ਆ ਉਹ ਅੱਗੇ ਜਾਂਦੀ ਅ, ਦਿਸ ਰਹੀ ਹੈਗੀ ਆ ਔਰ ਵੱਖ-ਵੱਖ ਜਿਹੜੇ ਅ, ਜਿਹੜੀਆਂ ਸਿਆਸੀ ਪਾਰਟੀਆਂ ਹੈਗੀਆਂ, ਚਾਹੇ ਬੀਜੇਪੀ ਦੀ ਗੱਲ ਕਰੀਏ ਜਾਂ ਕਾਂਗਰਸ ਦੀ ਗੱਲ ਕਰੀਏ ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਤੇ ਇਸ ਦੇ ਵਿੱਚ ਸਭ ਤੋਂ ਅੱਗੇ ਜਿਹੜੀ ਹੈ ਇਸ ਟਾਈਮ ਜਿਹੜੀ ਆ ਆਮ ਆਦਮੀ ਪਾਰਟੀ ਹੋਈ ਅ, ਜਿਹੜੀ ਆ ਉਹ ਗਾਂਹ ਜਾਂਦੀ ਹੋਈ ਦਿਸ ਰਹੀ ਹੈਗੀ ਆ। ਔਰ ਅ, ਇੱਥੇ ਜਿਹੜੇ ਅ, ਅ, ਸਿਆਸੀ ਪਾਰਟੀਆਂ ਦੇ ਲੋਕ ਵੀ ਜਿਹੜੇ ਆ ਰਿਜ਼ਲਟ ਆਉਣ ਦੀ ਜਿਹੜੀ ਆ ਉਹ ਜਿਹੜੀ ਅ, ਭਾਲ ਕਰ ਰਹੇ ਹੈਗੇ ਨੇ ਔਰ ਹੁਣ ਵੇਖਣਾ ਇਹ ਹੋਵੇਗਾ ਕਿ ਅ, ਕਿਹਨੂੰ ਇਸ ਜਿੱਤ ਦਾ ਜਿਹੜਾ ਫਤਵਾ ਵਾ ਉਹ ਅ, ਦਿੱਤਾ ਜਾਵੇਗਾ ਔਰ ਕਿਹਦੇ ਅ, ਜਿਹੜੇ ਅ, ਸਿਰ ਦੇ ਉੱਪਰ ਜਿਹੜਾ ਇਹ ਸਿਹਰਾ ਅ, ਸਜਾਏਗੀ ਸਰਕਾਰ। ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।